ਸਪੋਰਟ ਸਿਮਰਨਜੀਤ ਸਿੰਘ ਮਾਨ ਦੀ ਕਰਾਂਗੇ ਤੇ ਰਵਾਂਗੇ ਵੀ ਕਾਂਗਰਸ ਪਾਰਟੀ ਦੇ ਵਿੱਚ, ਪਰ ਇੰਦਰਾ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਇੰਦਰਾ ਨੂੰ ਮਾਂ ਨਹੀਂ ਕਵਾਂਗੇ, ਇੰਦਰਾ ਵਿਰੋਧੀ ਹੈ। ਆਪਾਂ ਉਹ ਕੰਮ ਨਹੀਂ ਕੀਤਾਗਾ ਵੀ ਕਦੇ ਉਸ ਫੁੱਲ ਤੇ ਤੇ ਕਦੇ ਉਸ ਫੁੱਲ ਤੇ। ਜੇ ਮੁੱਲ ਮੱਲ ਚੁਕਾਉਣ ਵਾਲੀ ਗੱਲ ਹੈ ਨਾ ਜਿਹੜੀ, ਮੈਂ ਤਾਂ ਕਈ ਵਾਰੀ ਚੁਕਾਇਆ ਮੁੱਲ। ਐਕਸ਼ਨ ਕੀ ਹੁੰਦਾ? ਇਹਨਾਂ ਨੇ ਨੋਟਿਸ ਕੱਢਣਾ, ਉਦੋਂ ਬਾਅਦ ਚ ਕਹਿ ਦੇਣਾ ਵੀ ਮਾਫੀ ਮੰਗੋ, ਜਿਹੜੀ ਆਪਾਂ ਮੰਗਣੀ ਨਹੀਂ। ਮੀਤ ਹੇਅਰ ਤਾਂ ਆਪ ਕਹੀ ਜਾਂਦਾ ਮੈਂ ਜਿੱਤਣਾ ਹੀ ਨਹੀਂ। ਮੀਤ ਹੇਅਰ ਨੇ ਨਾ ਜਿੱਤਣਾ, ਨਾ ਉਹ ਜ਼ੋਰ ਲਾ ਰਿਹਾ। ਇੱਥੇ ਪਾਰਟੀ ਨੇ ਧੋਖਾ ਕਰਕੇ ਨਾ ਸੁਖਪਾਲ ਸਿੰਘ ਖਹਿਰਾ ਨੂੰ ਲਿਆਂਦਾ। ਕਿਉਂ? ਕਿਉਂਕਿ ਸਿਮਰਨਜੀਤ ਸਿੰਘ ਮਾਨ ਨੂੰ ਹਰਾਇਆ ਜਾਵੇ। ਨਾਰਮਲ ਗੱਲ ਹੈ, ਜੇ ਸਾਡੇ ਨਾਲ ਧੋਖਾ ਕਰੂਗਾ ਤੇ ਅਸੀਂ ਤਾਂ ਬਈ ਆਪਦਾ ਇੱਕ ਜਰਨੈਲ ਇਹ ਤਾਂ ਨਹੀਂ ਹਰਨ ਦੇਣਾ।
ਜਰਨੈਲ ਕਹਿੰਦੇ ਹੋ ਕਿ ਅਸੀਂ ਇਹ ਜਰਨੈਲ ਨੂੰ ਨਹੀਂ ਖੋਣਾ, ਇੰਨੀ ਚੰਗੇ ਲੱਗਦੇ, ਫਿਰ ਉਹਨਾਂ ਦੀ ਪਾਰਟੀ ਕਿਉਂ, ਉਹਨਾਂ ਦਾ ਝੰਡਾ ਹੀ ਫੜ ਲਓ, ਜੁਆਇਨ ਹੀ ਕਰ ਲਓ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ। ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀ ਦੇ ਨਾਲ ਵਾਅਦਾ ਖਿਲਾਫੀ ਕਰ ਰਹੇ ਹੋ, ਧੋਖਾ ਪਾਰਟੀ ਦੇ ਨਾਲ ਕਰ ਰਹੇ ਹੋ?
ਜੇ ਪਾਰਟੀਆਂ ਧੋਖਾ ਕਰਦੀਆਂ ਤੇ ਫਿਰ ਅਸੀਂ ਵੀ ਹੈਗੇ ਆ। ਇਹ ਜਿਹੜੇ ਵੱਡੇ ਲੀਡਰ ਆ, ਜਿਹੜੇ ਦਾਗੀ ਆ, ਸਭ ਛਿੱਤਰ ਦੇ ਯਾਰ ਆ। ਇਹ ਜਦੋਂ ਇਹਨਾਂ ਨੂੰ ਪਤਾ ਲੱਗਦਾ ਨਾ ਅੱਗੋਂ ਕੋਈ ਵੱਜਣ ਵਾਲਾ ਆਉਂਦਾ, ਫਿਰ ਚੁੱਪ ਕਰਦੇ ਆ। ਸਿੱਖ ਬੰਦੇ ਹੀ ਬਾਦਲ ਦਲੀਆਂ ਨਾਲ ਚੜ੍ਹੇ ਵੇ ਆ, ਸਿੱਖ ਬੰਦੇ ਹੀ ਹੋਰ ਪਾਸੇ ਚੜ੍ਹੇ ਵੇ ਆ। ਸਿੱਖ ਬੰਦੇ ਹੁਣ ਬੌਕਰਾਂ ਚੱਕੀ ਫਿਰਦੇ ਆ। ਵੀ ਪਤੰਦਰੋ ਤੁਸੀਂ ਇਹ ਵੇਖੋ ਵੀ ਹੱਥ 'ਚ ਫੜੀ ਬੌਕਰ ਸੋਹਣੀ ਲੱਗਦੀ ਕਿ ਕਿਰਪਾਨ ਫੜੀ ਸੋਹਣੀ ਲੱਗਦੀ ਹੈ। ਇਹ ਸੋਚਣ ਵਾਲੀਆਂ ਗੱਲਾਂ ਆ ਇਹ।
ਤੁਸੀਂ ਫਿਰ ਕਿਰਪਾਨ ਫੜ ਲਈ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਸਿਆਸੀ ਮਾਹੌਲ ਜਿਹੜਾ ਆ ਉਹ ਸਿਖਰਾਂ ਤੇ ਆ। ਪੰਜਾਬ ਦੀ ਹੌਟ ਸੀਟ ਮੰਨੀ ਜਾਣ ਵਾਲੀ ਸੰਗਰੂਰ ਸੀਟ, ਜਿੱਥੋਂ ਸਿਮਰਨਜੀਤ ਸਿੰਘ ਮਾਨ ਪਿਛਲੀ ਵਾਰ ਝੰਡਾ ਜਿਹੜਾ ਉਹ ਗੱਡ ਚੁੱਕੇ ਆ, ਤੇ ਇਸ ਵਾਰ ਵੀ ਸਿਮਰਨਜੀਤ ਸਿੰਘ ਮਾਨ ਦਾਅਵਾ ਕਰਦੇ ਨੇ ਕਿ ਜਿੱਤ ਉਹਨਾਂ ਦੀ ਹੋਵੇਗੀ, ਕੌਮ ਉਹਨਾਂ ਦਾ ਸਾਥ ਜ਼ਰੂਰ ਦੇਵੇਗੀ। ਪਰ ਇੱਕ ਵੱਖਰਾਪਣ ਦੇਖਣ ਨੂੰ ਜ਼ਰੂਰ ਮਿਲ ਰਿਹਾ ਜੇ ਸੰਗਰੂਰ ਦੀ ਗੱਲ ਕਰਾਂ। ਜੇ ਮੈਂ ਤੁਹਾਨੂੰ ਇਹ ਆਖਾਂ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਕਾਂਗਰਸੀ ਬੁਲਾਰਾ ਉਹਨਾਂ ਦੀ ਚੋਣ ਕੈਂਪੇਨ ਦੇ ਵਿੱਚ ਆ, ਤਾਂ ਤੁਸੀਂ ਯਕੀਨ ਨਹੀਂ ਕਰੋਗੇ। ਪਰ ਮੈਂ ਅੱਜ ਤੁਹਾਡੀ ਮੁਲਾਕਾਤ ਕਰਵਾ ਰਿਹਾ ਬਾਈ ਸਹਿਜਪਾਲ ਬਰਾੜ ਹੋਰਾਂ ਦੇ ਨਾਲ, ਜਿਹੜੇ ਕਾਂਗਰਸ ਦੇ ਨਾਲ ਸੰਬੰਧਿਤ ਨੇ, ਕਾਂਗਰਸ ਪਾਰਟੀ ਦੇ ਵਿੱਚ ਨੇ, ਪਰ ਕੈਂਪੇਨ ਜਿਹੜੀ ਆ ਉਹ ਸਿਮਰਨਜੀਤ ਮਾਨ ਹੋਰਾਂ ਦੀ ਕਰਵਾ ਰਹੇ ਨੇ। ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ RMB television ਤੇ।
ਹਾਂਜੀ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ।
ਬਾਈ ਜੀ, ਅੱਜ ਮੈਂ ਪੋਸਟ ਪੜ੍ਹੀ ਤੁਹਾਡੀ ਕਿ ਇਸ ਜਰਨੈਲ ਦੇ ਨਾਲ ਜਿਹੜਾ ਹੈਗਾ ਚੋਣ ਕੈਂਪੇਨ ਕਰਵਾ ਕੇ ਕਹਿੰਦਾ ਬਈ ਅਸੀਂ ਵੀ ਹਿੱਸਾ ਬਣੀਏ, ਕਹਿੰਦਾ ਮੈਨੂੰ ਇਹ ਲੱਗ ਰਿਹਾ। ਕੀ ਗੱਲ ਫਿਰ ਆਪਦੀ ਤੁਹਾਡੀ ਪਾਰਟੀ ਵਾਲੇ ਵੀ ਕਹਿੰਦੇ ਆ ਕਿ ਅਸੀਂ ਜਰਨੈਲ ਆ, ਮੈਂ ਜਰਨੈਲ ਆ, ਆਪਦੇ ਜਰਨੈਲਾਂ ਨੂੰ ਛੱਡ ਕੇ ਇਸ ਜਰਨੈਲ ਦੇ ਨਾਲ ਕਿਉਂ?
ਸਾਡੀ ਪਾਰਟੀ ਨੇ ਨਾ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਵੀ ਇਸ ਵਾਰੀ ਧੋਖਾ ਕੀਤਾ ਸਾਡੇ ਪੰਜਾਬ ਦੇ ਲੋਕਾਂ ਨਾਲ, ਕਿਉਂਕਿ ਇਹ ਮਾਨ ਸਾਹਿਬ ਜਿੱਥੋਂ ਵੀ ਸੀਟ ਆਪਾਂ ਨੂੰ ਪਤਾ ਹੁੰਦਾ ਵੀ ਲੜਦੇ ਆ, ਤੇ ਮਾਨ ਸਾਹਿਬ ਦੇ ਨਾਲ ਨਾ ਤੁਹਾਨੂੰ ਵੀ ਪਤਾ ਸਾਂਝੇਦਾਰੀ ਲਗਭਗ ਰੱਖਦੇ ਆ ਸਰਦਾਰ ਸੁਖਪਾਲ ਸਿੰਘ ਖਹਿਰਾ। ਸਵੇਰੇ 5 ਵਜੇ ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਘਰੋਂ ਵੀ ਚੱਕਿਆ ਸੀ ਨਾ, ਉਹਨਾਂ ਦੇ ਪਿੱਛੇ ਜੇ ਪਹਿਲਾ ਫੋਨ ਕਿਸੇ ਨੇ ਕੀਤਾ ਸੀ ਜਾਂ ਪਹਿਲਾ ਕਿਸੇ ਪੱਤਰਕਾਰਾਂ ਨੂੰ ਬਿਆਨ ਦਿੱਤਾ ਸੀ ਤੇ ਉਹ ਦਿੱਤਾ ਸੀ ਸਿਮਰਨਜੀਤ ਸਿੰਘ ਮਾਨ ਨੇ। ਮੌਜੂਦਾ ਸਰਕਾਰ, ਉੱਪਰਲੀ ਬੀਜੇਪੀ ਸਰਕਾਰ, ਤੇ ਤੀਜੀ ਮੈਨੂੰ ਸਾਡੇ ਵਾਲਿਆਂ ਦੀ ਸਮਝ ਨਹੀਂ ਆਈ ਐਤਕੀ ਵੀ ਉਹਨਾਂ ਨੇ ਇਹਨਾਂ ਦੇ ਸਾਹਮਣੇ ਅਜਿਹਾ ਚਿਹਰਾ ਹੀ ਕਿਉਂ ਉਤਾਰਿਆ। ਉਹ ਮੈਨੂੰ ਲੱਗਦਾ ਸੀ ਵੀ ਉਹ ਤਾਂ ਉਤਾਰਿਆ ਕਿ ਕਿਤੇ ਨਾ ਕਿਤੇ ਜਾ ਕੇ ਸਿਮਰਨਜੀਤ ਸਿੰਘ ਮਾਨ ਦੀ ਜਾਂ ਤਾਂ ਪਾਰਟੀ ਨੂੰ ਖਤਮ ਕੀਤਾ ਜਾਵੇ ਜਾਂ ਇਹਨਾਂ ਨੂੰ ਇਲੈਕਸ਼ਨ ਹਰਾ ਕੇ ਪਿੱਛੇ ਹਟਾਇਆ ਜਾਵੇ। ਕਿਉਂ? ਕਿਉਂਕਿ ਤੁਸੀਂ ਇੱਕ ਚੀਜ਼ ਦੇਖ ਰਹੇ ਹੋਵੋਗੇ ਕਿ ਮੀਤ ਹੇਅਰ ਇੱਥੋਂ ਜਿੱਤਣਾ ਹੀ ਨਹੀਂ ਚਾਹ ਰਿਹਾ।
ਇਹ ਤੁਸੀਂ ਨੋਟ ਕੀਤਾ ਹੈ, ਮੈਂ ਇੱਥੇ ਮੈਨੂੰ ਹੁਣ ਲਗਭਗ 5-6 ਦਿਨ ਹੋ ਗਏ ਆ, ਮੀਤ ਹੇਅਰ ਦਾ ਕੰਪੇਨ ਕਰਕੇ ਨਹੀਂ ਖੁਸ਼, ਤੇ ਉਹ ਆਂਦਾ ਵੀ ਮੈਂ ਜੇ ਮੰਤਰੀ ਆ ਮੈਨੂੰ ਕੀ ਲੋੜ ਆ ਮੈਂ ਐਮਪੀ ਬਣ ਕੇ ਉੱਥੇ ਇਕੱਲਾ ਗੱਡੀ ਭਜਾ ਕੇ ਉੱਥੇ 2 ਮਿੰਟ ਬੋਲਣ ਦੀ, ਕਿਉਂਕਿ ਇਹਨਾਂ ਦੇ ਕਿਹੜਾ ਕੋਈ ਬਹੁਤੇ ਐਮਪੀ ਹੈ।
ਬਿਲਕੁਲ।
ਕੋਈ ਇਹਨਾਂ ਦਾ ਤਾਂ 40 ਬੰਦੇ ਵੀ ਹੈ ਨਹੀਂ, 20 ਬੰਦੇ ਵੀ ਇਹਨਾਂ ਕੋਲੇ ਹੈ ਨਹੀਂ ਟੋਟਲ। ਤੇ ਮੀਤ ਹੇਅਰ ਜਿੱਤਣਾ ਨਹੀਂ ਚਾਹ ਰਿਹਾ। ਨੰਬਰ 2 ਤੇ ਸੁਖਪਾਲ ਸਿੰਘ ਖਹਿਰਾ ਅਜਿਹਾ ਹੀ, ਮਤਲਬ ਉਹ ਆਪਦੇ ਆਪ ਨੂੰ ਉਹਨਾਂ ਦਾ ਕਹਿਣਾ ਕਿ ਚੰਗਾ ਇਨਸਾਨ ਵੀ ਹੈ ਸੁਖਪਾਲ ਸਿੰਘ ਖਹਿਰਾ, ਪਰ ਕਿਤੇ ਨਾ ਕਿਤੇ ਇੱਥੇ ਪਾਰਟੀ ਨੇ ਧੋਖਾ ਕਰਕੇ ਨਾ ਸੁਖਪਾਲ ਸਿੰਘ ਖਹਿਰਾ ਨੂੰ ਲਿਆਂਦਾ। ਮੈਨੂੰ ਇਹ ਲੱਗਦਾ ਫਿਰ ਜੇ ਪਾਰਟੀਆਂ ਧੋਖਾ ਕਰਦੀਆਂ ਤੇ ਫਿਰ ਅਸੀਂ ਵੀ ਹੈਗੇ ਆ ਕਿਤੇ ਨਾ ਕਿਤੇ, ਅਸੀਂ ਵੀ ਆਪਦੇ ਬਿਆਨ ਦੇ ਕੇ, ਨਾਰਮਲ ਗੱਲ ਆ, ਹਰੇਕ ਪਿੰਡ 'ਚ ਅਸੀਂ ਪ੍ਰਚਾਰ ਕਰ ਰਹੇ ਹਾਂ ਤੇ ਖੁੱਲ੍ਹਾ ਕਰ ਰਹੇ ਹਾਂ, ਕੋਈ ਗੱਲ ਨਹੀਂ। ਨਹੀਂ ਤਾਂ ਸਾਨੂੰ ਪਤਾ ਹੈ ਵੀ ਅਕਸਰ ਅਸੀਂ ਇਲੈਕਸ਼ਨ ਲੜਦੇ ਹਾਂ, ਪਾਰਟੀ ਦੇ ਵਿੱਚ ਆ, ਪ੍ਰਧਾਨ ਸਾਹਿਬ ਦੇ ਵੀ ਵੈਸੇ ਸਾਡੇ ਨਾਲ ਅਸੀਂ ਸਹੀ ਹੈ, ਖਹਿਰਾ ਸਾਹਿਬ ਵੀ ਇੱਥੇ ਕਰ ਰਹੇ, ਉਹਨਾਂ ਦਾ ਬੇਟਾ ਵੀ ਇੱਥੇ ਹੈ ਤੇ ਅਸੀਂ ਵੀ ਬਰੋਬਰ ਉਹਨਾਂ ਦੇ ਕਰ ਰਹੇ ਹਾਂ ਵੀ ਕੋਈ ਗੱਲ ਨਹੀਂ, ਤੁਸੀਂ ਵੀ ਆਓ ਤੇ ਅਸੀਂ ਵੀ ਖੜ੍ਹੇ ਹਾਂ।
ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਤੇ ਆਪਦੀ ਕਾਂਗਰਸ ਪਾਰਟੀ, ਕਾਂਗਰਸ ਦੇ ਵਿੱਚ ਹੁੰਦਿਆਂ ਹੋਇਆਂ ਹੀ ਸਹਿਜਪਾਲ ਬਰਾੜ ਜਿਹੜਾ ਉਹ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਤੁਰਿਆ ਫਿਰਦਾ, ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀ ਦੇ ਨਾਲ ਵਾਅਦਾ ਖਿਲਾਫੀ ਕਰ ਰਹੇ ਹੋ, ਧੋਖਾ ਪਾਰਟੀ ਦੇ ਨਾਲ ਕਰ ਰਹੇ ਹੋ?
ਮੈਂ ਸਭ ਤੋਂ ਪਹਿਲਾਂ ਜਿਹੜੀ ਤੁਹਾਨੂੰ ਗੱਲ ਕਹੀ ਸੀ ਨਾ, ਇਸ ਵਾਰ ਪਾਰਟੀ ਨੇ ਬੜਾ ਵੱਡਾ ਧੋਖਾ ਕੀਤਾ। ਸੁਖਪਾਲ ਸਿੰਘ ਖਹਿਰਾ ਨੂੰ ਉਹਨਾਂ ਦੀ ਟਿਕਟ ਤੇ ਲੜਾ ਦਿੰਦੇ ਇੱਥੋਂ ਤੁਸੀਂ, ਜਾਂ ਤਾਂ ਹੁੰਦਾ ਇਸ ਜ਼ਿਲ੍ਹੇ ਦੇ ਵਿੱਚ ਕੋਈ ਲੀਡਰ ਨਾ ਹੁੰਦਾ। ਇਸ ਜ਼ਿਲ੍ਹੇ 'ਚ ਪਹਿਲਾਂ ਉਹਨਾਂ ਨੇ ਲੀਡਰ ਗੁੱਸੇ ਕੀਤਾ ਸਾਡੇ ਯੂਥ ਕਾਂਗਰਸ ਦਾ ਸਾਡਾ ਭਰਾ ਦਲਵੀਰ ਗੋਲਡੀ। ਨੰਬਰ 2 ਤੇ ਫਿਰ ਉਦੋਂ ਪਤਾ ਸੀਗਾ ਵੀ ਉਦੋਂ ਵੀ ਵੱਡਾ ਲੀਡਰ ਇੱਥੇ ਬੈਠਾ ਹੈ ਵਿਜੇਂਦਰ ਸਿੰਗਲਾ, ਉਹ ਵੀ ਯੂਥ ਕਾਂਗਰਸ ਦਾ ਸੀਨੀਅਰ ਲੀਡਰ ਹੈ। ਵਿਜੇਂਦਰ ਸਿੰਗਲੇ ਨੂੰ ਜੇ ਉਹ ਐਮਪੀ ਦਾ ਚਾਹਵਾਨ ਸੀ, ਇਲੈਕਸ਼ਨ ਲੜਨਾ, ਇੱਥੋਂ ਲੜਾ ਦਿੰਦੇ, ਇੱਥੋਂ ਲੜਾ ਦਿੰਦੇ, ਆਪੇ ਜਿਹੜੇ ਭਾਅ ਵਿਕਦੀ ਚੱਲੀ ਜਾਂਦਾ। ਕੀ ਲੋੜ ਸੀ ਕਿ ਇੱਥੇ ਸੁਖਪਾਲ ਸਿੰਘ ਖਹਿਰਾ ਨੂੰ ਲਿਆ ਕੇ ਕਿੱਥੋਂ ਚੱਕਿਆ, ਕਿੱਥੇ ਲਿਆ ਕੇ ਉਹਨਾਂ ਨੂੰ ਇਲੈਕਸ਼ਨ ਲੜਾਇਆ? ਕਿਉਂ? ਕਿਉਂਕਿ ਸਿਮਰਨਜੀਤ ਸਿੰਘ ਮਾਨ ਨੂੰ ਹਰਾਇਆ ਜਾਵੇ, ਕਿਉਂਕਿ ਕਿਤੇ ਨਾ ਕਿਤੇ ਸਾਨੂੰ ਇਹਨਾਂ ਦੀ ਕੁਰਬਾਨੀ ਦਾ ਮੁੱਲ ਤਾਂ ਦੇਣਾ ਪਊਗਾ, ਇਹਨਾਂ ਦੇ ਸਾਨੂੰ ਦੇਣਾ ਵੀ ਚਾਹੀਦਾ। ਤੇ ਮੈਂ ਲਿਖਿਆ ਵੀ ਇਹੀ ਸੀਗਾ, ਮੈਂ ਕਿਹਾ ਵੀ ਸਾਨੂੰ ਮਾਣ ਮਹਿਸੂਸ ਹੁੰਦਾ ਵੀ ਕਿਤੇ ਨਾ ਕਿਤੇ ਜਾ ਕੇ ਸ਼ਾਇਦ ਸਾਡੀ ਪਾਰਟੀ ਨੇ ਸਾਨੂੰ ਜਗਾਇਆ ਵੀ ਅਸੀਂ ਤੁਹਾਡੇ ਨਾਲ ਧੋਖਾ ਕਰਨਾ ਤੇ ਤੁਸੀਂ ਜਾ ਕੇ ਉਸ ਇਨਸਾਨ ਦੇ ਨਾਲ, ਸ਼ਖਸੀਅਤ ਦੇ ਨਾਲ ਤੁਸੀਂ ਜਾ ਕੇ ਉਹਨਾਂ ਦਾ ਚੋਣ ਪ੍ਰਚਾਰ ਕਰੋ। ਮੇਰਾ ਨਹੀਂ, ਮੈਂ ਤੁਹਾਨੂੰ ਦੱਸਦਾ ਇੱਥੇ ਲੋਕਲ, ਐਸ ਲੋਕਲ ਜਿਹੜੇ ਮੈਂ ਕਿਉਂਕਿ ਪਿਛਲਾ ਇਲੈਕਸ਼ਨ ਹੀ ਇੱਥੋਂ ਰਿਹਾ ਮਨੀਸ਼ ਬਾਂਸਲ ਜੀ ਦੇ ਨਾਲ, ਸਾਡੇ ਵੱਡੇ ਭਰਾ ਉਹ, ਬਰਨਾਲਾ ਹਲਕੇ ਦੇ ਲਗਭਗ 2-3 ਬਲਾਕ ਸੰਮਤੀ ਮੈਂਬਰ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਸਾਡੇ ਕਾਂਗਰਸ ਦਾ, ਉਹ ਇਹਨਾਂ ਦੇ ਨਾਲ ਚੜ੍ਹਾ ਰਹੇ ਆ ਇੱਕ ਅੱਧੇ ਦਿਨ ਦੇ ਵਿੱਚ, ਇੱਕ ਅੱਧੇ ਦਿਨ ਦੇ ਵਿੱਚ। ਤੇ ਨਾਰਮਲ ਗੱਲ ਹੈ, ਜੇ ਸਾਡੇ ਨਾਲ ਧੋਖਾ ਕਰੂਗਾ ਤੇ ਅਸੀਂ ਤਾਂ ਬਈ ਆਪਦਾ ਇੱਕ ਜਰਨੈਲ ਇਹ ਤਾਂ ਨਹੀਂ ਹਾਰਨ ਦੇਣਾ। ਹੋਰ ਗਾਂਹ ਰੱਬ ਦੀ ਮਰਜ਼ੀ ਆ, ਬਾਕੀ ਜਿਹੜੇ ਇਹਨਾਂ ਨੇ 12 ਠੱਲੇ ਆ।
ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀ ਪੱਖੋਂ ਮੁੱਲ ਤਾਰਨਾ ਪੈ ਸਕਦਾ ਇਸ ਚੀਜ਼ ਦਾ, ਇਸ ਵਾਅਦਾ ਖਿਲਾਫੀ ਦਾ?
ਨਹੀਂ, ਮੈਂ ਤਾਂ ਜੀ ਮੁੱਲ ਤਾਰਿਆ ਲਗਭਗ 3-4 ਵਾਰੀ। ਸ਼ੁਰੂ 'ਚ ਜਦੋਂ ਬਿੱਟੂ ਸਾਹਿਬ, ਰਵਨੀਤ ਸਿੰਘ ਜੀ ਬਿੱਟੂ, ਉਹਨਾਂ ਦਾ ਛੋਟਾ ਭਰਾ, ਨਾਲੇ ਉਹ ਵੀ ਸਾਡਾ ਵਧੀਆ ਭਰਾ, ਉਹ ਡੀਐਸਪੀ ਭਰਤੀ ਹੋਇਆ ਸੀ, ਮੈਂ ਇਕੱਲਾ ਹੀ ਸੀ ਉਦੋਂ ਬੋਲਿਆ। ਮੈਂ ਕਿਹਾ ਵੀ ਇਹਦੀ ਥਾਂ ਤੇ ਆਮ ਘਰ ਦਾ ਨੌਜਵਾਨ ਜਿਹਦਾ ਕੋਈ ਮਾਂ-ਬਾਪ ਸ਼ਹੀਦ ਹੋਇਆ ਉਹਨੂੰ ਨੌਕਰੀ ਦਿਓ। ਜੇ ਪ੍ਰਤਾਪ ਸਿੰਘ ਬਾਜਵਾ ਦਾ ਭਤੀਜਾ, ਛੋਟਾ ਉਹਨਾਂ ਦੇ ਭਰਾ ਦਾ ਜਿਹੜਾ ਬੇਟਾ ਸੀ, ਜੇ ਉਹ ਭਰਤੀ ਹੁੰਦਾ ਸੀਗਾ ਡੀਐਸਪੀ, ਤੇ ਮੈਂ ਸਿਰਫ ਮੈਂ ਸੀ, ਉਹ ਹਜੇ ਮੇਰੇ ਵੀਡੀਓ ਪਈ ਹੈ, ਸਿਰਫ ਮੈਂ ਕਿਹਾ ਸੀਗਾ ਵੀ ਇਹਨਾਂ ਬੰਦਿਆਂ ਨੂੰ ਨੌਕਰੀ ਦੇਣੀ ਨਹੀਂ ਬਣਦੀ, ਦੇਣੀ ਆ ਤਾਂ ਕਿਸੇ ਹੋਰ ਨੂੰ ਦਿਓ। ਮੇਰਾ ਤਾਂ ਨਾਰਮਲ ਗੱਲ ਹੈ, ਕਿਉਂਕਿ ਆਪਾਂ ਪੰਜਾਬ ਦੇ ਜੇ ਸਾਨੂੰ ਰੱਬ ਨੇ ਜ਼ਬਾਨ ਦਿੱਤੀ ਹੈ ਤੇ ਸੱਚ ਲਈ ਖੋਲੋ।
ਸਥਿਰ ਕੰਮ ਲਈ ਖੋਲੋ ਨਾ। ਹੁਣ ਸਾਡਾ ਨਾਰਮਲ ਗੱਲ ਆ, ਸਾਡਾ ਭਰਾ ਚਲੋ ਕਮਲਜੀਤ ਬਰਾੜ ਵੀ ਆ, ਉਹ ਵੀ ਤਾਂ ਇਲੈਕਸ਼ਨ ਲੜੀ ਜਾਂਦਾ ਆਪਦਾ ਆਪਣਾ ਲੁਧਿਆਣੇ ਤੋਂ, ਉਹ ਆਪਦਾ ਕਿਉਂਕਿ ਉਹਨੂੰ ਪਤਾ ਵੀ ਉਹਨੂੰ ਉੱਥੋਂ ਵੋਟ ਪੈ ਜਾਣੀ ਆ। ਇਵੇਂ ਮੈਨੂੰ ਵੀ ਹੈਗਾ ਵੀ ਮੈਂ ਆਪਦਾ ਇੱਥੇ ਜਿੰਨੀ ਕੁ ਕਰ ਸਕਦਾ, ਕਿਉਂਕਿ ਮੈਂ ਬਰਨਾਲਾ ਸਾਰਾ ਹਲਕਾ ਇਹ ਸੰਭਾਲਿਆ ਮਨੀਸ਼ ਬਾਂਸਲ ਜੀ ਦੇ ਨਾਲ। ਇਲੈਕਸ਼ਨ ਹੀ ਅਸੀਂ ਆਪ ਲੜ ਕੇ ਗਏ ਆ ਇੱਥੋਂ। ਪਿਛਲਾ ਇਲੈਕਸ਼ਨ ਜਿਹੜਾ ਮੀਤ ਹੇਅਰ ਹੋਣਾ ਨਾਲ ਇਲੈਕਸ਼ਨ ਹੋਇਆ, ਉਹ ਅਸੀਂ ਆਪ ਸਾਰਾ ਬਰਨਾਲੇ ਰਹਿ ਕੇ ਇਲੈਕਸ਼ਨ ਲੜ ਕੇ ਗਏ ਆ ਲਗਭਗ 28-30 ਦਿਨ। ਤੇ ਮੇਰੀ ਜਾਣ ਪਛਾਣ ਸੀਗੀ, ਮੈਨੂੰ ਸੀਗਾ ਵੀ ਮੈਂ ਕਰ ਸਕਦਾ ਇੱਥੇ ਕੁਛ, ਤੇ ਮੈਂ ਫਿਰ ਜੋ ਹੋਣ ਵਾਲਾ ਉਹ ਕਰ ਵੀ ਰਿਹਾ।
ਤਾਂ ਇਹ ਨਹੀਂ ਲੱਗਦਾ ਕਿ ਇੱਕ ਇਲੈਕਸ਼ਨ ਦੇ ਲਈ ਆਪਦਾ ਲੰਮਾ ਸਮਾਂ ਕਾਂਗਰਸ ਪਾਰਟੀ ਨੂੰ ਦਿੱਤਾ ਕਿ ਉਹਦੀ ਵੀ ਕੁਰਬਾਨੀ ਦੇਣੀ ਪੈ ਸਕਦੀ ਆ?
ਨਹੀਂ, ਉਹ ਜਿਹੜੀ ਆਪਾਂ ਗੱਲ ਕਰਦੇ ਨਾ, ਆਪਾਂ ਉਹ ਕੰਮ ਨਹੀਂ ਕੀਤਾਗਾ ਵੀ ਕਦੇ ਉਸ ਫੁੱਲ ਤੇ ਤੇ ਕਦੇ ਉਸ ਫੁੱਲ ਤੇ, ਕਿਉਂਕਿ ਆਪਾਂ ਕੋਈ ਨਾ ਤਾਂ ਉਹ ਬੀਜੇਪੀ ਵਾਲਾ ਫੁੱਲ ਫੜਿਆ, ਤੇ ਜੇ ਸਾਨੂੰ ਲਾਲਚ ਹੁੰਦਾ ਤੇ ਮੈਂ ਜਾ ਕੇ ਆਮ ਆਦਮੀ ਪਾਰਟੀ ਦੀ ਕਰ ਲੈਂਦਾ। ਮੈਨੂੰ ਕਿਹੜਾ, ਉਹ ਮੇਰਾ ਮਿੱਤਰ ਹੀ ਤਾਂ ਸਾਡੇ ਐਮਐਲਏ ਆ ਗੋਲਡੀ ਜਗਦੀਪ, ਮੇਰਾ ਮਿੱਤਰ ਹੀ ਹੈ। ਹੁਣ ਅਸੀਂ ਸਾਰੇ ਚ ਦੂਜੇ ਪਾਸੇ ਮੈਂ ਨਰਿੰਦਰ ਆਪਦੀ ਮੇਰੀ ਪਰਸਨਲ ਜਾਣ ਪਛਾਣ ਸੀਗੀ, ਕਿਉਂਕਿ ਮੈਨੂੰ ਕੋਈ ਕਿਸੇ ਚੀਜ਼ ਦਾ ਲਾਲਚ ਨਹੀਂ ਹੈ। ਤੇ ਤੁਹਾਨੂੰ ਇਹ ਵੀ ਪਤਾ, ਇੱਥੇ ਤਾਂ ਮੈਂ ਆਪਦਾ ਦਿਲੀ ਫੈਸਲਾ ਲੈ ਕੇ ਆਪਦੇ ਨਾਲ ਦੇ ਬੰਦੇ ਵੀ ਲਿਆ ਕੇ ਇੱਥੇ ਦਿਲੀ ਫੈਸਲੇ ਨਾਲ ਅਸੀਂ ਇਹਨਾਂ ਦੀ ਕਰੀ ਜਾਂਦੇ ਹਾਂ। ਤੇ ਬਾਕੀ ਜੇ ਮੁੱਲ ਮੱਲ ਚੁਕਾਉਣ ਵਾਲੀ ਗੱਲ ਹੈ ਨਾ ਜਿਹੜੀ, ਇਹ ਮੈਂ ਤਾਂ ਕਈ ਵਾਰੀ ਚੁਕਾਇਆ ਮੁੱਲ। ਮੇਰਾ ਤਾਂ ਪਿੱਛੇ ਜੇ ਸੁੱਖੀ ਹੋਣਾ ਨਾਲ ਜਿਹੜਾ ਚੱਕਰ ਚੱਲਿਆ ਚਾਹੇ ਕਿਸੇ ਨਾਲ ਵੀ ਹੈ, ਕਿਉਂਕਿ ਮੈਂ ਹਰੇਕ ਬੰਦੇ ਦੀ ਆਵਾਜ਼ ਚੱਕੀ ਹੈ ਜਿਹਦੇ ਨਾਲ ਧੱਕਾ ਕੀਤਾ ਵੱਡੇ ਲੀਡਰਾਂ ਨੇ। ਵੱਡੇ ਲੀਡਰਾਂ ਨੇ ਧੱਕਾ ਪਹਿਲਾਂ ਵੀ ਕੀਤਾ, ਅੱਜ ਵੀ ਕਰਦੇ ਆ ਤੇ ਇਹਨਾਂ ਨੇ ਗਾਂਹ ਵੀ ਕਰਨਾ, ਇਹ ਪਤਾ। ਇਹ ਆਪਾਂ ਦਿਲੋਂ ਇੰਨੇ ਕੁ ਸਟਰੋਂਗ ਹੁੰਨੇ ਆ ਵੀ ਵੱਡੇ ਲੀਡਰਾਂ ਨੇ ਸਾਡੇ ਯੂਥ ਵਾਲਿਆਂ ਨਾਲ ਧੱਕਾ ਕਰਨਾ ਹੀ ਕਰਨਾ। ਪਰ ਲੀਡਰ ਭੁੱਲ ਜਾਂਦੇ ਆ ਵੀ ਜਿਵੇਂ ਹੁਣ ਸਾਡੇ ਮਹਿੰਦਰੇ ਦਾ ਮੁੰਡਾ ਪ੍ਰਧਾਨ ਲਾਇਆ ਯੂਥ ਕਾਂਗਰਸ ਦਾ, ਉਸ ਬੰਦੇ ਨੂੰ ਕਦਰ ਹੀ ਹੈ ਨਹੀਂ ਵੀ ਯੂਥ ਕਾਂਗਰਸ ਦਾ ਜਿਹੜਾ ਪ੍ਰਧਾਨ ਆ ਉਹਨੂੰ ਮੈਂ ਰੱਖਣਾ ਕਿਵੇਂ ਆ। ਕੋਈ ਅੱਜ ਉਹਦੇ ਨਾਲ ਯੂਥ ਕਾਂਗਰਸ ਦੀ ਟੀਮ ਨਹੀਂ ਰਹਿ ਗਈ ਮੋਹਿਤ ਮਹਿੰਦਰੇ ਨਾਲ, ਉਸ ਮੁੰਡੇ ਨਾਲ। ਤੁਹਾਨੂੰ ਲੱਗ ਰਿਹਾ ਕਦੇ ਤੁਸੀਂ ਇਹ ਦੇਖਿਆ ਵੀ ਯੂਥ ਕਾਂਗਰਸ ਉੱਥੇ ਧਰਨਾ ਦੇ ਰਹੀ ਹੋਵੇ, ਰੈਲੀ ਕੱਢ ਰਹੀ ਹੋਵੇ? ਕੁਛ ਨਹੀਂ ਤੁਸੀਂ ਦੇਖਿਆ ਹੋਊਗਾ ਕੁਛ ਵੀ। ਜਦੋਂ ਲੀਡਰ ਇਹ ਕਹਿ ਦੇਣ ਨਾ ਵੀ ਅਸੀਂ ਆਮ ਘਰਾਂ ਦੇ ਨੌਜਵਾਨਾਂ ਦੀ ਕਦਰ ਹੀ ਨਹੀਂ ਕਰਨੀ, ਫਿਰ ਉਹ ਕਿਤੇ ਨਾ ਕਿਤੇ ਆਪਦੀ ਬੇਬਾਕੀ ਨਾਲ ਫੈਸਲੇ ਤਾਂ ਲੈਂਦੇ ਹੀ ਹੈ। ਤੇ ਪਰ ਇੰਨਾ ਇਹ ਗੱਲ ਵੀ ਹੈਗੀ ਹੈ, ਸਪੋਰਟ Simranjeet Singh Maan ਦੀ ਕਰਾਂਗੇ ਤੇ ਰਵਾਂਗੇ ਵੀ ਕਾਂਗਰਸ ਪਾਰਟੀ ਦੇ ਵਿੱਚ, ਪਰ ਇੰਦਰਾ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਇੰਦਰਾ ਨੂੰ ਮਾਂ ਨਹੀਂ ਕਵਾਂਗੇ, ਇੰਦਰਾ ਵਿਰੋਧੀ ਹੈ ਨਾ।
ਸ਼ਰਟਾਂ ਵੀ, ਟੀ-ਸ਼ਰਟਾਂ ਵੀ ਨਹੀਂ ਪਾਉਂਗੇ?
ਨਹੀਂ, ਟੀ-ਸ਼ਰਟ ਦਾ ਕੀ ਪਾਉਣੀ। ਉਸ ਪ੍ਰੋਗਰਾਮ ਦੇ ਵਿੱਚ ਉਹ ਸਾਡਾ ਹੀ ਸੀ ਪ੍ਰੋਗਰਾਮ, ਉਹ ਇਹ ਲਗਭਗ 8-9 ਸਾਲ ਪੁਰਾਣਾ ਪ੍ਰੋਗਰਾਮ ਹੈ ਨਾ, 2014-15 ਦਾ ਪ੍ਰੋਗਰਾਮ ਹੈ ਇਹ, 15 ਚ ਮੇ ਵੀ ਹੋਇਆ ਸੀ ਜਦੋਂ ਇਹ ਟੀ-ਸ਼ਰਟ ਪਈ ਵੀ ਸੀ। ਤੇ ਉਹ ਇੰਦਰਾ ਗਾਂਧੀ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ ਦਿੱਲੀ ਸਟੇਡੀਅਮ ਦੇ ਵਿੱਚ, ਇੰਡੋਰ ਸਟੇਡੀਅਮ ਦੇ ਵਿੱਚ, ਉੱਥੇ ਅਸੀਂ ਵੀ ਸੀ, ਪਰ ਅਸੀਂ ਨਹੀਂ ਪਾਈਆਂ ਸੀ ਟੀ-ਸ਼ਰਟਾਂ, ਅਸੀਂ ਨਹੀਂ ਪਾਈਆਂ ਸੀ। ਚਲੋ ਜਿਨ੍ਹਾਂ ਨੇ ਪਾ ਲਈ ਉਹਨਾਂ ਨੇ ਵੀ, ਉਹਨਾਂ ਨੂੰ ਵੀ ਚੰਗਾ ਲੱਗਿਆ ਹੋਣਾ ਪਾ ਲਈ ਉਹਨਾਂ ਨੂੰ, ਚਲੋ ਹਰੇਕ ਬੰਦੇ ਦਾ ਆਪਦਾ ਹੱਕ ਹੈ।
ਰਹਿਣਾ ਕਾਂਗਰਸ ਦੇ ਵਿੱਚ ਹੀ ਆ।
ਕਾਂਗਰਸ ਦੇ ਵਿੱਚ ਰਹਿਣਾ ਹੈ, ਕਾਂਗਰਸ ਦੇ ਵਿੱਚ ਹੀ ਆਪਾਂ ਆਪਦਾ ਫਿਊਚਰ ਦੇਖਣਾ। ਪਰ ਇਹ ਨਹੀਂ, ਇੰਨੀ ਜੁਰਤ ਵੀ ਇਹਨਾਂ ਕੋਲੇ ਹੈ ਨਹੀਂ, ਇਹ ਸਾਰੇ ਪੰਪਕਿਨ ਆ, ਇਹ ਸਾਰੇ ਇੰਨੀ ਜੁਰਤ ਕਿਸੇ ਕੋਲੇ ਹੈ ਨਹੀਂ ਵੀ ਇਹ ਕਿਸੇ ਨੂੰ ਤਰੀਕੇ ਨਾਲੇ ਬਾਹਰ ਕੱਢ ਲੈਣ, ਕਿਉਂਕਿ ਇਹ ਸਾਰੇ ਆਪ ਕਾਣੇ ਆ। ਇਹ ਸਾਰੇ ਕੋਈ ਲੀਡਰ ਇਹਨਾਂ, ਤੁਸੀਂ ਵੱਡਿਆਂ ਲੀਡਰਾਂ ਚੋਂ ਕੋਈ ਵੇਖੋ ਤਾਂ ਸਹੀ ਵੀ ਜਿਹੜਾ ਹੈ ਕਿਹੜਾ ਇੱਥੇ। ਤੁਸੀਂ ਹੋਰ ਛੱਡੋ, ਆ ਜਿਹੜਾ ਐਮਪੀ ਇਲੈਕਸ਼ਨ ਹੋ ਰਿਹਾ ਉਹ ਸਾਰਾ ਹੋ ਹੀ ਰਲ ਕੇ ਰਿਹਾ।
ਆ ਇੱਥੇ ਸੀਟਾਂ ਦਿੱਤੀਆਂ ਕੀ ਆ ਜਿਹੜੀ ਲੋਕ ਸਭਾ, ਤੁਸੀਂ ਇਹ ਕੋਈ ਸੀਟ ਕੱਢ ਲਿਓ, ਮੋਗੇ ਦੀ ਸੀਟ ਆ, ਮੋਗੇ ਸਟਰੋਂਗ ਬੰਦਾ ਕਾਂਗਰਸ ਕੋਲੇ ਆਪ ਦਾ ਬੈਠਾ ਪਰਮਿੰਦਰ ਸਿੰਘ ਡਿੰਪਲ, ਉਹ ਬੰਦਾ ਇਲੈਕਸ਼ਨ ਵਿਨ ਕਰਦਾ ਸੀ, ਕਰਮਜੀਤ ਅਨਮੋਲ ਨੂੰ ਹਰਾਉਂਦਾ ਸੀ, ਇੱਕ ਹਸਤੀ ਨੂੰ ਹਰਾਉਂਦਾ ਸੀ। ਚੱਕ ਕੇ ਲਿਆ ਕੇ 1.5 ਮਹੀਨਾ ਜਿਹੜੀ ਉਹ ਸਾਡੀ ਭੈਣ ਕੋਈ ਔਰਤ ਹੈ ਉਹਨੂੰ ਬਾਹਰ ਲਿਆ ਕੇ ਤੇ ਉੱਥੇ ਬਿਠਾਤਾ। ਕਿਸੇ ਜਗ੍ਹਾ ਤੇ ਇਹਨਾਂ ਨੇ ਬਰੋਬਰ ਦਾ ਕੈਂਡੀਡੇਟ ਦਿੱਤਾ ਹੀ ਨਹੀਂ ਵੀ ਹਾਂ ਵੀ ਜਾਂ ਤਾਂ ਕਾਂਗਰਸ ਦਾ ਜਿੱਤੂਗਾ ਜਾਂ ਝਾੜੂ ਦਾ ਜਿੱਤੂਗਾ, ਵੀ ਬੀਜੇਪੀ ਵੀ ਨਹੀਂ ਜਿੱਤਣ ਦੇਣੀ ਜਾਂ ਹੋਰ ਵੀ ਨਹੀਂ, ਜਾਂ ਝਾੜੂ ਦਾ। ਇਹਨਾਂ ਨੇ ਜਿਹੜਾ ਆਪਾਂ ਕਹਿ ਦਿੰਦੇ ਆ ਨਾ ਵੀ ਆਪਾਂ, ਕਿਉਂਕਿ ਇਹ ਰੌਲਾ ਪਿਆ ਸੀਗਾ ਜਿਹੜਾ ਆਪਸੀ ਗਠਬੰਧਨ ਹੋਣਾ ਸੀਗਾ ਆਪ ਦਾ ਤੇ ਕਾਂਗਰਸ ਦਾ, ਇੰਡੀਆ ਜਿਹੜਾ ਇੰਡੀਆ ਅਲਾਇੰਸ ਆ ਉਹ ਹੋਣਾ ਸੀਗਾ, ਉਹ ਲੋਕਾਂ ਨੇ ਰੌਲਾ ਪਾਇਆ, ਉਹ ਹੋਈ ਉਹ ਕਿਸਾਨੀ ਧਰਨੇ ਵਾਲੀ, ਲੋਕਾਂ ਨੇ ਜੁੱਤੀਆਂ ਲਾਹ ਲਈਆਂ ਵੀ ਤੁਸੀਂ ਸਾਨੂੰ ਆਪਸ 'ਚ ਲੜਾਇਆ ਤੇ ਆਪ ਤੁਸੀਂ ਹੁਣ ਕਹਿੰਦੇ ਹੋ ਵੀ ਝਾੜੂ ਵਾਲੇ ਤੇ ਕਾਂਗਰਸ ਵਾਲੇ ਇਕੱਠੇ। ਫੇਰ ਇਹ ਟਿਕਿਆ ਜਾ ਕੇ, ਪਰ ਅੰਦਰ ਬੰਦ ਕਮਰੇ ਦੇ ਵਿੱਚ ਫਿਰ ਇਕੱਠੇ ਹੋਏ ਆ ਤੇ ਰਲ ਮਿਲ ਕੇ ਫਿਰ ਉਵੇਂ। ਨਹੀਂ ਤਾਂ ਕਰਮਜੀਤ ਅਨਮੋਲ ਦੇ ਸਾਹਮਣੇ ਐਡਾ ਸਟਰੋਂਗ ਕੈਂਡੀਡੇਟ ਸੀਗਾ, ਉਹਨਾਂ ਕੋਲੇ ਤਾਂ ਆਪਦਾ ਕੈਂਡੀਡੇਟ ਫਰੀਦਕੋਟ ਕੋਲੇ ਸੀਗਾ, ਉੱਥੇ ਉਹਨੂੰ ਦੇ ਦਿੰਦੇ। ਸੰਗਰੂਰੋਂ ਚੱਕਿਆ ਇੱਕ ਹਿੰਦੂ ਚਿਹਰਾ, ਉਹਨਾਂ ਨੇ ਜਾ ਕੇ ਅਨੰਦਪੁਰ ਸਾਹਿਬ ਠੱਲਤਾ। ਬੇਸ਼ੱਕ ਉੱਥੇ 40% ਵੋਟ ਹੈਗੀ ਆ ਹਿੰਦੂਆਂ ਦੀ, ਪਰ ਆਏਂ ਨਹੀਂ ਵੀ ਅੱਜ ਹੀ ਕੋਈ ਆਇਆ 15 ਦਿਨ ਕੰਪੇਨ ਕੀਤੀ ਤੇ 15 ਦਿਨਾਂ ਚੋਂ ਕਹਿ ਦੂਗਾ ਵੀ ਹਾਂਜੀ ਵੀ ਆਜੋ ਵੀ ਤੁਹਾਨੂੰ ਐਮਪੀ ਬਣਾਉਨੇ ਆ। ਅੱਗੇ ਜਾਖੜ ਨੂੰ ਬਣਾਇਆ ਹੀ ਸੀ, ਕੀ ਰੰਗ ਲਾਤੇ।
ਇੱਕ ਚੀਜ਼ ਹੋਰ ਆ, ਜੇ ਜਿਵੇਂ ਤੁਸੀਂ ਕਿਹਾ ਕਿ ਚੰਗੇ ਲੱਗਦੇ, ਹਾਲਾਂਕਿ ਤੁਸੀਂ ਇਹ ਵੀ ਕਿਹਾ ਕਿ ਮੈਂ ਜਿਹੜਾ ਰਹਿਣਾ ਕਾਂਗਰਸ ਦੇ ਵਿੱਚ ਆ, ਜੇ ਸਿਮਰਨਜੀਤ ਮਾਨ ਸਿੰਘ ਜਰਨੈਲ ਕਹਿੰਦੇ ਹੋ ਕਿ ਅਸੀਂ ਇਹ ਜਰਨੈਲ ਨੂੰ ਨਹੀਂ ਖੋਣਾ, ਇੰਨੀ ਚੰਗੇ ਲੱਗਦੇ, ਫਿਰ ਉਹਨਾਂ ਦੀ ਪਾਰਟੀ ਕਿਉਂ, ਉਹਨਾਂ ਦਾ ਝੰਡਾ ਹੀ ਫੜ ਲਓ, ਜੁਆਇਨ ਹੀ ਕਰ ਲਓ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ।
ਸਿਮਰਨ ਦੇਖੋ ਜੀ, ਜੁਆਇਨ ਕਰਨਾ ਇੱਕ ਅਲੱਗ ਗੱਲ ਹੁੰਦੀ ਹੈ। ਜੇ ਆਪਾਂ ਕਿਸੇ ਬੰਦੇ ਨੂੰ ਆਪਾਂ ਜੁਆਇਨ ਕਰਦੇ ਹਾਂ, ਆਪਾਂ ਇਹਨਾਂ ਦੀ ਜਿਹੜੀ ਸ਼ਖਸੀਅਤ ਆ ਉਹਦਾ ਸਤਿਕਾਰ ਕਰਦੇ ਹਾਂ। ਮੇਰਾ ਮਕਸਦ ਹੁਣ ਇਹ ਥੋੜਾ ਹੈਗਾ ਵੀ ਜੇ 13 ਸੀਟਾਂ ਮਿਲੀਆਂ ਮੈਂ ਬਾਕੀ ਦੀਆਂ 12 ਤੇ ਵੀ, ਹੁਣ ਇਹਨਾਂ ਦਾ ਬੇਟਾ ਵੀ ਖੜਾ ਅਮਾਨ ਸਿੰਘ, ਮੈਨੂੰ ਕੋਈ ਲੈਣਾ ਦੇਣਾ ਨਹੀਂਗਾ, ਉਹਨਾਂ ਨੇ ਆਪਦੀ ਰਾਜਨੀਤੀ ਕਰਨੀ ਆ, ਆਪਦਾ ਜਿੱਤਣਾ ਆਪਦਾ ਉਹ ਹਾਰਨਾ। ਇੱਦਾਂ ਤਾਂ ਹੋਰ ਬਹੁਤ ਖੜੇ ਆ ਸਾਡੇ ਫਾਜ਼ਿਲਕਾ ਤੋਂ ਹੀ, ਸੌਰੀ ਫਿਰੋਜ਼ਪੁਰ ਤੋਂ ਹੀ ਖੜੇ ਆ। ਕੋਈ ਮੈਂ ਕਿਸੇ ਲਈ ਇਹ ਮੈਂ ਕਿਉਂਕਿ ਇਸ ਇਨਸਾਨ ਦੀ ਸਾਡੇ ਸਿੱਖ ਭਰਾਵਾਂ ਤੇ ਸਾਡੇ ਪਿੱਛੇ ਇਹਨਾਂ ਦੀ ਦੇਣ ਹੈ। ਜਦੋਂ ਇਹ ਆਪਣਾ ਨੇਪਾਲ ਵਾਲੇ ਬਾਰਡਰ ਤੇ ਫੜੇ ਗਏ ਸੀ, ਨੇਪਾਲ ਵਾਲੇ ਬਾਰਡਰ ਤੇ ਜਦੋਂ ਇਹਨਾਂ ਨੂੰ ਫੜਿਆ, ਇਹਨਾਂ ਤੇ ਤਸ਼ੱਦਦ ਹੋਇਆ, 5 ਸਾਲ 99 ਵਾਲਾ ਇਲੈਕਸ਼ਨ ਅੰਦਰ ਬੈਠਿਆਂ ਨੇ ਇਹਨਾਂ ਨੇ ਲੜਿਆ। ਜੇ ਇਹਨਾਂ ਦੀ ਦੇਣ ਆ ਤੇ ਸਾਨੂੰ ਵੀ ਕਿਤੇ ਨਾ ਕਿਤੇ, ਮੈਂ ਤਾਂ ਅੱਗੇ ਕਈ ਬੰਦਿਆਂ ਨੂੰ ਆਹਣਾ ਹੁੰਦਾ ਵੀ ਸਿਮਰਨਜੀਤ ਸਿੰਘ ਮਾਨ ਦੀ ਉਮਰ ਹੈਗੀ ਆ ਬਹੁਤ, ਜਿਉਂਦੇ ਜੀ ਇਹਦੀ ਮਦਦ ਕਰ ਲਓ, ਤੇ ਜੇ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਭਾਣਾ ਵਰਤ ਗਿਆ, ਤੁਸੀਂ ਬਾਅਦ ਚ Facebook ਤੇ ਫੋਟੋਆਂ ਪਾਉਣੀਆਂ ਵੀ ਬਾਪੂ ਅਸੀਂ ਤੇਰੇ ਨਾਲ ਧੋਖਾ ਕਰ ਬੈਠੇ। ਐਵੇਂ ਦੀਪ ਸਿੱਧੂ ਵਾਲਾ ਕੰਮ ਹੋਇਆ, ਐਵੇਂ ਬੜੇ ਨੌਜਵਾਨ ਨਾਲ ਹੋਇਆ, ਸਿੱਧੂ ਵਾਲਾ ਜਿਹੜਾ ਮੂਸੇ ਵਾਲਾ ਸਾਹਿਬ ਹੈ ਉਹਦਾ ਵੀ ਉਹ ਕੰਮ ਹੋਇਆ, ਬੜੇ ਲੀਡਰ ਨਿੱਜਰ ਆਪਣਾ ਕੈਨੇਡਾ ਦੇ ਵਿੱਚ ਮਾਰਿਆ ਗਿਆ, ਸਮਝ ਗਏ। ਹੁਣ ਪਾਕਿਸਤਾਨ ਦੇ ਵਿੱਚ ਆਪਣੇ ਸਿੱਖ ਮਾਰੇ ਗਏ ਆ। ਰੌਲਾ ਕੀ ਹੈ ਵੀ ਅਸੀਂ ਜਿਉਂਦੇ ਜੀ ਕਿਸੇ ਦਾ ਕਰਦੇ ਨਹੀਂ, ਤੇ ਮੇਰੇ ਆਪਦੇ ਦਿਲ 'ਚ ਸੀਗਾ ਵੀ ਨਹੀਂ ਇਸ ਇਨਸਾਨ ਦੀ ਕਰਨੀ ਕਰਨੀ ਹੈ, ਹੋਰ ਕੋਈ ਆਵੇ ਨਾ ਆਵੇ, ਕਿਉਂਕਿ ਪਾਰਟੀਆਂ ਸਾਨੂੰ ਵੀ ਪਤਾ ਹੈ ਵੀ ਪਾਰਟੀ ਇੱਕ ਬੰਦੇ ਦੀ ਕਿੰਨੀ ਕੁ ਕਦਰ ਕਰਦੀ ਹੁੰਦੀ ਹੈ ਤੇ ਤੁਸੀਂ ਕਰਾਉਣੀ ਵੀ ਕਿਵੇਂ ਹੁੰਦੀ ਹੈ। ਇਹ ਜਿਹੜੇ ਵੱਡੇ ਲੀਡਰ ਹੈ, ਜਿਹੜੇ ਦਾਗੀ ਹੈ, ਸਭ ਛਿੱਤਰ ਦੇ ਯਾਰ ਹੈ, ਇਸ ਤੁਹਾਨੂੰ ਮੈਂ ਸਪਸ਼ਟ ਗੱਲ ਦੱਸ ਦਿਆਂ। ਇਹ ਜਦੋਂ ਇਹਨਾਂ ਨੂੰ ਪਤਾ ਲੱਗਦਾ ਨਾ ਅੱਗੋਂ ਕੋਈ ਵੱਜਣ ਵਾਲਾ ਆਉਂਦਾ, ਫਿਰ ਚੁੱਪ ਕਰਦੇ ਆ ਇਹ। ਜਿੰਨੇ ਜਿੰਨੇ ਵੱਡੇ ਲੀਡਰ ਹੁੰਦੇ ਉਹ ਕਿਸੇ ਵੀ ਪਾਰਟੀ 'ਚ, ਮੈਂ ਕੋਈ ਇਹ ਨਹੀਂ ਕਹਿੰਦਾ ਕਾਂਗਰਸ, ਅਕਾਲੀ ਦਲ, ਆਪ, ਇਹ ਬੰਦਿਆਂ ਤੇ ਐਕਸ਼ਨ ਵੀ ਲੈਂਦੇ ਆ, ਸਾਨੂੰ ਵੀ ਪਤਾ ਇਹਨਾਂ ਨੇ ਐਕਸ਼ਨ ਲੈਣੇ ਹੀ ਲੈਣੇ ਆ ਤੇ ਅੱਗੋਂ ਜਵਾਬ ਵੀ ਸਾਨੂੰ ਦੇਣੇ ਆਉਂਦੇ ਆ, ਕਿਉਂਕਿ ਐਕਸ਼ਨ ਕੀ ਹੁੰਦਾ, ਇਹਨਾਂ ਨੇ ਨੋਟਿਸ ਕੱਢਣਾ, ਉਦੋਂ ਬਾਅਦ ਚ ਕਹਿ ਦੇਣਾ ਵੀ ਮਾਫੀ ਮੰਗੋ, ਜਿਹੜੀ ਆਪਾਂ ਮੰਗਣੀ ਨਹੀਂ। ਅਸੀਂ ਗਲਤ ਕੀ ਕੀਤਾ?
ਅੱਛਾ, ਇੱਕ ਚੀਜ਼ ਹੋਰ ਆ, ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਜਾਂ ਪਾਰਟੀ ਦਾ ਫੋਨ ਇਸ ਪੱਧਰ ਤੇ ਆਇਆ, ਜਾਂ ਖਾਸ ਕਰ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਾਂ, ਸੁਖਪਾਲ ਸਿੰਘ ਖਹਿਰਾ ਦਾ ਫੋਨ ਆਇਆ?
ਗਲਤ ਤੁਸੀਂ ਕੀਤਾ। ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਸੀਗਾ, ਮੈਸੇਜ ਆਇਆ ਸੀ ਸੁਖਪਾਲ ਸਿੰਘ ਖਹਿਰਾ ਦਾ, ਪਰ ਗੱਲ ਨਹੀਂ ਐਵੇਂ ਕਹੀਏ, ਕਿਉਂਕਿ ਠੀਕ ਹੈ ਜਦੋਂ ਆਪਾਂ ਕਹਿ ਹੀ ਦਿੱਤਾ, ਕਿਉਂਕਿ ਨਾ ਕੁਝ ਬੰਦੇ ਹੁੰਦੇ ਆ ਜਿਹੜੇ ਹਿੱਲ ਜਾਂਦੇ ਆ, ਲੀਡਰਾਂ ਨੂੰ ਪਤਾ ਹੁੰਦਾ ਵੀ ਇਹਨੂੰ ਯਾਰ ਦੋ ਕੁ ਆਪਾਂ ਪੰਪ ਮਾਰਾਂਗੇ, ਦੋ ਫੋਨ ਮਾਰਾਂਗੇ ਤੇ ਇਹ ਬੰਦਾ ਇਧਰੋਂ ਹੋ ਜਾਊਗਾ। ਮੇਰਾ ਲਗਭਗ ਪਤਾ ਹੈ, ਮੈਂ ਤੁਹਾਨੂੰ ਸਹੀ ਦੱਸਾਂ, ਮੇਰਾ ਲਗਭਗ ਪਤਾ ਹੈ ਵੀ ਜੇ ਮੈਂ ਆਪਦੇ ਮਰਜ਼ੀ ਨਾਲ ਫੈਸਲਾ ਕਰਦਾ, ਕਿਸੇ ਦੇ ਕੋਈ ਉਹ ਨਹੀਂ, ਤੇ ਮੈਂ ਕਿਸੇ ਪਾਸੇ ਜਾਂਦਾ ਹੀ ਨਹੀਂ। ਮੈਂ ਆਪਦੇ ਜੇ ਮੈਂ ਜਿੱਥੇ ਆਇਆ ਤੇ ਮੈਂ ਰਹਿਣਾ ਵੀ ਇੱਥੇ, ਹਜੇ 15 ਦਿਨ ਪਏ, ਮੈਂ ਇੱਥੇ ਹੀ ਆ, ਸੰਗਰੂਰ ਹੀ ਆ, ਇਹ ਮਾਨ ਸਾਹਿਬ ਦੇ ਨਾਲ ਹੀ ਆਪਾਂ ਪੱਕੇ ਹੀ।
ਇੱਥੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਖਹਿਰਾ ਸਾਹਿਬ ਨੇ?
ਨਹੀਂ, ਰੋਕਣ ਦੀ ਉਹਨਾਂ ਦਾ ਮੈਸੇਜ ਆਇਆ ਸੀਗਾ, ਬਾਅਦ ਚ ਆਪਾਂ ਰਿਪਲਾਈ ਕਰਤਾ ਸੀਗਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਨੂੰ ਇਹ ਚੰਗੇ, ਕਿਉਂਕਿ ਖਹਿਰਾ ਸਾਹਿਬ ਨੇ ਆਪ ਗਲਤੀ ਕੀਤੀ ਹੈ। ਖਹਿਰਾ ਸਾਹਿਬ ਸਾਡੇ ਵੱਡੇ ਭਰਾ, ਸਾਡੇ ਬੜੇ ਚੰਗੇ ਇਨਸਾਨ ਆ, ਪਰ ਖਹਿਰਾ ਸਾਹਿਬ ਨੇ ਟਿਕਟ ਬਹੁਤ ਗਲਤ ਲੜੀ ਹੈ। ਇੱਥੇ ਖਹਿਰਾ ਸਾਹਿਬ ਨੇ ਆਪ ਦਾ ਨੁਕਸਾਨ ਕਰਾਇਆ, ਕਿਉਂਕਿ ਇੱਥੇ ਹੀ ਆਉਂਦੇ ਸੀ ਉਹ, ਕੋਈ ਰੈਲੀ ਹੁੰਦੀ ਸੀ, ਚਾਹੇ ਉਹ ਨੌਜਵਾਨ ਭਾਨਾ, ਇਹਨਾਂ ਦੀਆਂ ਰੈਲੀਆਂ ਰੂਲੀਆਂ ਹੁੰਦੀਆਂ ਸੀਗੀਆਂ, ਇੱਥੇ ਆਉਂਦੇ ਸੀ, ਨੌਜਵਾਨਾਂ ਨੂੰ ਪੰਥ ਦੀ ਗੱਲ ਕਰਦੇ ਸੀ, ਹਰੇਕ ਜਦੋਂ ਗੱਲ ਕਰਦੇ ਸੀਗੇ, ਪਰ ਅੱਜ ਉਹੀ ਪੰਥ ਦੇ ਸਾਹਮਣੇ ਆਪ ਖੜੇ ਹੋ ਕੇ ਉਹਨਾਂ ਨੇ ਆਪ ਦਾ ਨੁਕਸਾਨ ਕਰਾ ਲਿਆ। ਫਿਊਚਰ ਦੇ ਵਿੱਚ ਕਦੇ ਵੀ ਹੁਣ ਪੰਥ ਵੀ ਮੈਨੂੰ ਲੱਗਦਾ ਉਹਨਾਂ ਨੂੰ ਮਾਫ ਨਹੀਂ ਕਰੂਗਾ। ਉਹ ਗੱਲ ਉਹੀ ਹੋਣੀ ਹੈ ਖਡੂਰ ਸਾਹਿਬ ਵਾਲੀ, ਜਿਵੇਂ ਖਡੂਰ ਸਾਹਿਬ ਦੇ ਹਲਕਾ ਖਡੂਰ ਸਾਹਿਬ ਦੇ ਲੋਕ ਆ ਨਾ, ਉਹਨਾਂ ਨੂੰ ਲੋਕਾਂ ਨੇ ਮਾਫ ਨਹੀਂ ਕੀਤਾ ਸੀ ਤੇ ਉਹ ਧੋਣ ਵਾਸਤੇ ਹੁਣ ਐਤਕੀ ਅੰਮ੍ਰਿਤਪਾਲ ਨੂੰ ਵੋਟਾਂ ਪਾਉਣਗੇ। ਇਹੀ ਗੱਲ ਹੈ, ਇਹਨਾਂ ਨੂੰ ਆਪਦਾ ਜਿਹੜਾ ਇਹਨਾਂ ਨੇ ਆਹ ਕੀਤਾ ਨਾ ਪੰਥ ਦੇ ਵਿੱਚ ਇਹ ਕੰਮ ਗਲਤ ਕੀਤਾ, ਇਹਨਾਂ ਨੂੰ ਇਹ ਧੋਣਾ ਪਊਗਾ ਕਿਸੇ ਨਾ ਕਿਸੇ ਤਰੀਕੇ, ਨਹੀਂ ਤਾਂ ਖਹਿਰਾ ਸਾਹਿਬ ਨੂੰ ਲੋਕ ਮਾਫ ਨਹੀਂ ਕਰਨਗੇ।
ਸੁਖਪਾਲ ਖਹਿਰਾ।
ਕਿਉਂਕਿ ਪਿੰਡਾਂ 'ਚ ਜਾਂਦੇ ਆ, ਲੋਕਾਂ ਦੇ ਵੀ ਖਹਿਰਾ, ਅਸੀਂ ਉਹਦਾ ਤਾਂ ਨਾਮ ਹੀ, ਮੈਂ ਤਾਂ ਨਹੀਂ ਉਵੇਂ ਕਹੂੰਗਾ, ਖਹਿਰਾ ਸਾਹਿਬ ਦਾ ਨਾਂ ਹੀ ਗਲਤ ਲੈਂਦੇ ਆ। ਮੈਂ ਨਹੀਂ ਉੱਦਾਂ ਬੋਲ ਸਕਦਾ ਆਪਦੀ ਜ਼ਬਾਨ 'ਚੋਂ, ਖਹਿਰਾ ਸਾਹਿਬ ਦਾ ਨਾਂ ਗਲਤ ਲੈ ਕੇ ਨੱਥੂ ਖਹਿਰਾ ਕੁਛ ਇਹੋ ਜਿਹਾ ਕੁਛ ਕਹਿੰਦੇ ਆ, ਪਰ ਮੈਂ ਤਾਂ ਚਲੋ ਕਹਿਣਾ ਨਹੀਂ ਚਾਹੁੰਦਾ, ਇਹ ਗੱਲ ਹੈ।
ਅੱਛਾ, ਮੈਨੂੰ ਜਾਂਦੇ ਜਾਂਦੇ ਇੱਕ ਚੀਜ਼ ਜਿਹੜੀ ਹੋਰ ਦੱਸ ਦਿਓ, ਤੁਹਾਨੂੰ ਕੀ ਲੱਗਦਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣ ਦੇ ਲਈ ਆਮ ਆਦਮੀ ਪਾਰਟੀ ਤੇ ਕਾਂਗਰਸ ਪੱਬਾਂ ਭਾਰ ਆ ਵੀ ਸਿਮਰਨਜੀਤ ਸਿੰਘ ਮਾਨ ਨੂੰ ਹਰਾਇਆ ਜਾਵੇ?
ਆਮ ਆਦਮੀ ਪਾਰਟੀ ਚਾਹੁੰਦੀ ਸੀ ਹਰਾਉਣਾ ਮੀਤ ਹੇਅਰ ਨੂੰ, ਪਰ ਮੀਤ ਹੇਅਰ ਆਪਦਾ ਦਿਮਾਗ ਲਾ ਗਿਆ। ਨੌਜਵਾਨ ਜਿਹਨੂੰ ਮੰਨ ਕੇ ਚੱਲ ਫੁਲਕਾ ਸਾਹਿਬ ਉਹਦੇ ਬੌਸ ਲਿਆਏ ਹੁਣ ਰਾਜਨੀਤੀ 'ਚ, ਜਿਹੜਾ ਆਪਦੇ ਬੌਸ ਦਾ ਨਹੀਂ ਬਣਿਆ ਉਹਨੇ ਪਾਰਟੀ ਦਾ ਕਾਹਦਾ ਬਣਨਾ? ਮੀਤ ਹੇਅਰ ਤਾਂ ਆਪ ਕਹੀ ਜਾਂਦਾ ਮੈਂ ਜਿੱਤਣਾ ਹੀ ਨਹੀਂ, ਮੈਂ ਕੰਪੇਨ ਕਰਨੀ ਨਹੀਂ। ਉਹ ਤਾਂ ਇੱਕ ਲਿਮਟਿਡ ਉਨੀ ਕੁ ਕੰਪੇਨ ਕਰਦਾ ਜਿਹਦੇ 'ਚ ਇੱਕ ਪਾਰਟੀ ਨੂੰ ਵੀ ਜਵਾਬ ਦੇ ਦੇਵੇ। ਉਹ ਆਪਦਾ ਮੀਤ ਹੇਅਰ ਨੇ ਨਾ ਜਿੱਤਣਾ, ਨਾ ਉਹ ਜ਼ੋਰ ਲਾ ਰਿਹਾ, ਮੀਤ ਹੇਅਰ ਨੇ ਨਹੀਂ ਜਿੱਤਣਾ। ਤੇ ਜੇ ਗੱਲ ਕਾਂਗਰਸ ਦੀ ਆ, ਕਾਂਗਰਸ ਨੇ ਬੰਦਾ ਭੇਜਿਆ ਸੀ ਤੇ ਉਹ ਹਾਲਾਤ ਤੁਹਾਡੇ ਸਾਹਮਣੇ ਹੀ ਹੈ। ਇਸ ਬੰਦੇ ਤੋਂ ਕੋਈ ਬੰਦਾ ਮਤਲਬ ਕੋਈ ਪੱਬਾਂ ਪੁੱਬਾਂ ਭਾਰ ਨਹੀਂਗਾ, ਜਿੱਤ ਇੱਥੋਂ ਇੱਕ ਪਾਸੇ ਹੋਣੀ ਆ।
ਤੁਹਾਨੂੰ ਕੀ ਲੱਗਦਾ ਵੀ?
ਹਾਂ, ਪਰ ਆਪਾਂ ਇਹ ਨਹੀਂ ਕਹਿ ਸਕਦੇ ਅੱਗੇ ਤਰ੍ਹਾਂ ਹੋਊਗੀ, ਜਿਵੇਂ ਆਪਾਂ ਐਵੇਂ ਝੂਠ ਮਾਰ ਦਿੰਦੇ ਆ ਵੀ ਹਾਂਜੀ ਲੱਖਾਂ ਹਜ਼ਾਰਾਂ 'ਚ ਇੱਥੇ ਜਿੱਤ ਹੋਊਗੀ, ਪਰ ਹੋਊਗੀ ਸਿਮਰਨਜੀਤ ਸਿੰਘ ਮਾਨ ਦੀ। ਕੱਲ੍ਹ ਮੈਂ ਮਲੇਰਕੋਟਲਾ ਹਲਕਾ ਵੀ ਸਾਰਾ ਘੁੰਮਿਆ, ਇਹਨਾਂ ਨੂੰ ਕੱਲਾ ਇੱਕ ਮੈਂ ਹਲਕਾ ਸੁਨਾਮ ਕਿ ਕਿਹੜਾ ਹਲਕਾ ਇੱਥੇ ਵਿੱਚ ਸੀਗਾ ਹਲਕਾ, ਤੇ ਸੁਨਾਮ ਹਲਕੇ ਨੇ ਤੇ ਮਾਨ ਸਾਹਿਬ ਨਾਲ ਕੱਲ੍ਹ ਵੀ ਕਹੀ ਜਾਂਦੇ ਸੀ, ਕਹਿੰਦੇ ਯਾਰ ਜਿਹੜੇ ਮੁਸਲਮਾਨ ਭਰਾ ਨਾ ਇਹ ਤਾਂ ਮੈਨੂੰ ਅਖੇ ਵੋਟ ਪਾ ਦਿੰਦੇ ਆ, ਪਰ ਉਹਨਾਂ ਦੇ ਜਿਹੜੇ ਆਪਣੇ ਪੱਗਾਂ ਵਾਲੇ ਬੰਦੇ ਆ ਇਹਨਾਂ ਦਾ ਮੈਨੂੰ ਵੋਟ ਨਹੀਂ ਪਾਉਂਦੇ। ਤੇ ਮੈਨੂੰ ਆਪ ਨੂੰ ਬੜਾ ਮਹਿਸੂਸ ਹੁੰਦਾ, ਕਈ ਵਾਰੀ ਅੱਖਾਂ 'ਚ ਮੇਰੀਆਂ 'ਚ ਪਾਣੀ ਆ ਗਿਆ। ਮੈਂ ਕਿਹਾ ਵੀ ਇਹ ਹੈਰਾਨੀ ਵਾਲੀ ਗੱਲ ਹੈ ਵੀ ਬਗਾਨੇ ਵੋਟ ਪਾ ਦਿੰਦੇ ਆ, ਜਿਹੜੇ ਆਪਦੇ ਆ ਉਹੀ ਸਾਨੂੰ ਮਾਰਨ ਤੇ ਤੁਲੇ ਵੇ ਆ।
ਸਿੱਖ ਬੰਦੇ, ਸੱਚ 'ਚ ਗੱਲ ਜਾਣਿਓ, ਸਿੱਖ ਬੰਦੇ ਹੀ ਬਾਦਲ ਦਲੀਆਂ ਨਾਲ ਚੜ੍ਹੇ ਵੇ ਆ, ਸਿੱਖ ਬੰਦੇ ਹੀ ਹੋਰ ਪਾਸੇ ਚੜ੍ਹੇ ਵੇ ਆ। ਆਹ ਸਿੱਖ ਬੰਦੇ ਹੁਣ ਬੌਕਰਾਂ ਚੱਕੀ ਫਿਰਦੇ ਆ। ਵੀ ਪਤੰਦਰੋਂ ਤੁਸੀਂ ਇਹ ਵੇਖੋ ਵੀ ਹੱਥ 'ਚ ਫੜੀ ਬੌਕਰ ਸੋਹਣੀ ਲੱਗਦੀ ਕਿ ਕਿਰਪਾਨ ਫੜੀ ਸੋਹਣੀ ਲੱਗਦੀ ਹੈ। ਇਹ ਸੋਚਣ ਵਾਲੀਆਂ ਗੱਲਾਂ ਇਹ।
ਤੁਸੀਂ ਫਿਰ ਕਿਰਪਾਨ ਫੜ ਲਈ?
ਮੈਂ ਤਾਂ ਕਿਰਪਾਨ ਫੜੀ ਪਰਸੋਂ ਸੀ ਮੇਰੇ ਕੋਲੇ, ਪਰਸੋਂ ਸੀ ਕਿਰਪਾਨ ਮੇਰੇ ਕੋਲੇ, ਸਾਰਾ ਦਿਨ ਹੀ ਮੇਰੇ ਕੋਲੇ ਰਹੀ ਹੈ ਕਿਰਪਾਨ।
ਅੱਛਾ, ਇੱਕ ਚੀਜ਼ ਦੱਸਿਓ, ਜਿਵੇਂ ਤੁਸੀਂ ਗੱਲ ਕਰੀ ਕਿ ਜਰਨੈਲ, ਮੈਂ ਲਾਸਟ ਸਵਾਲ ਚਾਹੁੰਦਾ, ਤੁਸੀਂ ਵੀ ਜਾਣਾ ਹੋਣਾ, ਕਿ 24 ਦੇ ਵਿੱਚ ਇਹ ਇਲੈਕਸ਼ਨ ਦੇ ਵਿੱਚ ਹੁਣ ਖੜੇ ਨੇ, ਇਸ ਤੋਂ ਬਾਅਦ ਵੀ ਜੇ ਐਮਪੀ ਇਲੈਕਸ਼ਨ ਜਾਂ ਐਮਐਲਏ ਇਲੈਕਸ਼ਨ ਦੇ ਵਿੱਚ ਖੜਦੇ ਨੇ, ਉਦੋਂ ਵੀ ਇਹਨਾਂ ਦੇ ਨਾਲ ਹੀ ਰਹੋਗੇ ਜਾਂ ਫਿਰ ਉਦੋਂ ਆਪਦੀ ਪਾਰਟੀ ਦਾ ਸਾਥ ਦਿਓਗੇ?
ਦੇਖੋ, ਉਹ ਆਪਾਂ ਫਿਊਚਰ ਚਲੋ ਸੋਚਾਂਗੇ। ਆਪਾਂ ਤਾਂ ਕਹਿੰਦੇ ਵਾਹਿਗੁਰੂ ਇਹਨਾਂ ਨੂੰ ਲੰਬੀ ਉਮਰ ਦੇਵੇ, ਕਿਉਂਕਿ ਆਹ ਇਲੈਕਸ਼ਨ ਹੀ ਬਹੁਤ ਹੋਰ ਤਰੀਕੇ ਨਾਲ ਚਲੋ ਲੜਿਆ ਜਾ ਰਿਹਾ। ਦੋ ਪ੍ਰੋਗਰਾਮ ਕਰਕੇ ਤੀਜੇ ਪ੍ਰੋਗਰਾਮ ਤੋਂ ਪਹਿਲਾਂ ਘੰਟਾ ਰੈਸਟ ਕਰਨੀ ਪੈਂਦੀ ਹੈ ਇਹਨਾਂ ਨੂੰ, ਮਾਨ ਸਾਹਿਬ ਨੂੰ। ਸੋ ਇਸ ਕਰਕੇ ਆਪਾਂ ਤਾਂ ਨੇ ਜਿਉਂਦੇ ਵਸਦੇ ਰਹਿਣ ਤੇ ਅਗਲਾ ਜੋ ਵੀ ਹਨਾ ਫੈਸਲਾ ਹੋਊਗਾ ਆਪਾਂ ਕਰਾਂਗੇ। ਪਰ ਆਪਾਂ ਆਪਦੇ ਦਿਲ ਨੂੰ ਇੱਕ ਵਾਰੀ ਜ਼ਰੂਰ ਤਸੱਲੀ ਦੇ ਲਈ ਆ ਵੀ ਕੱਲ੍ਹ ਨੂੰ ਇਹ ਨਾ ਹੋਵੇ, ਕੱਲ੍ਹ ਨੂੰ ਆਪਦੇ ਜਵਾਕਾਂ ਨੂੰ ਇਹ ਹੀ ਕਹਿਣਾ ਪਵੇ ਵੀ ਯਾਰ ਅਸੀਂ ਤਾਂ ਸਦਾ ਜਿਹੜੇ ਚੰਗੇ ਬੰਦੇ ਸੀ ਉਹਨਾਂ ਦੇ ਗੱਦਾਰ ਹੀ ਰਹੇ ਆ, ਤੇ ਆਪਾਂ ਚੰਗੇ ਬੰਦੇ ਦੀ ਇੱਕ ਮਦਦ ਹੈਗੀ ਆ ਜਿਹੜੀ ਉਹ ਦਿਲੋਂ ਕਰ ਰਹੇ ਆ।
ਆਉਣ ਵਾਲੇ ਟਾਈਮ 'ਚ ਪਾਰਟੀ ਕੁਝ ਵੀ ਕਹਿੰਦੀ ਹੈ, ਕੋਈ ਪਰਵਾਹ, ਕੋਈ ਫਿਕਰ ਹੈ?
ਨਹੀਂ, ਮੇਰੇ ਨੂੰ ਤਾਂ ਪਹਿਲਾਂ ਹੀ ਤਿੰਨ ਚਾਰ ਵਾਰੀ ਕਿਹਾ ਤੇ ਆਪਾਂ ਉਹਦਾ ਪਹਿਲਾਂ ਹੀ ਆਪਾਂ ਕਿਸੇ, ਪਰ ਇੱਕ ਗੱਲ, ਆਪਾਂ ਨੂੰ ਇਲੈਕਸ਼ਨ ਲੜਨ ਤੋਂ ਇਹਨਾਂ ਨੇ ਕਦੇ ਨਹੀਂ ਰੋਕਿਆ। ਆਪਾਂ ਹੈ ਨਾਲ ਹੀ ਆ, ਆਪਣਾ ਪ੍ਰੇਮ ਪਿਆਰ ਓਨਾ ਹੀ ਆ ਪਾਰਟੀ 'ਚ, ਆਪਣੀ ਕੁਰਸੀ ਉੱਥੇ ਹੀ ਲੱਗੀ ਹੁੰਦੀ ਆ, ਆਪਣਾ ਪ੍ਰੇਮ ਪਿਆਰ ਓਨਾ ਹੀ ਆ। ਇਹ ਤਾਂ ਕੁਝ ਬੰਦੇ ਆ ਜਿਹੜੇ ਧੱਕਣ ਵਾਲੇ, ਤੇ ਨਹੀਂ ਤਾਂ ਆਪਾਂ ਨੂੰ ਤਾਂ ਕੋਈ ਏਡੀ ਲੰਮੀ ਚੌੜੀ ਪਰਵਾਹ ਨਹੀਂ। ਸਿਆਣੇ ਆਂਹਦੇ ਹੁੰਦੇ ਵੀ ਜੇ ਸਾਡੇ ਪੰਜਾਬ ਦਾ ਉਹ ਸਾਡਾ ਮੋਢੀ ਕੋਈ ਚੰਗਾ ਹੋਵੇ ਨਾ, ਮਗਰਲੇ ਵੀ ਚੰਗੇ ਹੁੰਦੇ। ਸਾਨੂੰ ਤਾਂ ਐਤਕੀ ਪੰਜਾਬ ਦਾ ਸਾਡਾ ਜਿਹੜਾ ਯੂਥ ਕਾਂਗਰਸ ਵਾਲਾ ਪ੍ਰਧਾਨ ਆ ਮੋਹਿਤ ਮਿੰਦਰਾ, ਉਹ ਹੀ ਮਾੜਾ ਮਿਲ ਗਿਆ, ਤੇ ਨਹੀਂ ਤਾਂ ਅਸੀਂ ਤਾਂ ਪਰਵਾਹ ਨਹੀਂ ਮੰਨਦੇ ਸੀ ਆਹ ਪਾਰਟੀਆਂ ਪੂਰਟੀਆਂ ਦੀ, ਬਾਦਲ ਦਲੀਆਂ ਜਾਂ ਹੋਰ ਕਿਸੇ ਦੀ। ਅਸੀਂ ਅੱਗੇ ਜਦੋਂ ਬਰਿੰਦਰ ਢਿੱਲੋਂ ਸੀ, ਨਾਲੇ ਅਸੀਂ ਉਹਦੇ ਐਂਟੀ ਗਰੁੱਪ ਦੇ ਸੀ ਬਰਿੰਦਰ ਢਿੱਲੋਂ ਦੇ, ਅਸੀਂ ਐਂਟੀ ਗਰੁੱਪ ਦੇ ਸੀ ਬਰਿੰਦਰ ਢਿੱਲੋਂ ਦੇ। ਉਹ ਬੰਦੇ ਨੇ ਵੀ ਸਾਨੂੰ ਅੱਗੇ ਰੱਖਿਆ ਹੋਇਆ ਸੀ, ਉਹ ਬੰਦਾ ਸਾਡੀ ਕਦਰ ਕਰਦਾ ਸੀ, ਉਹਨੂੰ ਪਤਾ ਸੀ ਵੀ ਕਿਹੜਾ ਬੰਦਾ ਕੰਮ ਦਾ, ਕਿਤੇ ਜਾਣਾ ਉਹਦਾ ਬਕਾਇਦਾ ਫੋਨ ਕਰਕੇ ਉਹਨੇ ਪੈਕ ਸਪੈਸ਼ਲ ਕਹਿਣਾ ਵੀ ਬਰਾੜ ਸਾਹਿਬ ਤੁਸੀਂ ਇੱਥੇ ਆਓ। ਤੇ ਹੁਣ ਵਾਲੇ ਨੂੰ ਤਾਂ ਪਤਾ ਹੀ ਕੋਈ ਨਹੀਂ, ਇਹਦਾ ਸੁੱਤਾ ਪਿਆ ਸਿਰਹਾਣੇ ਥੱਲੇ ਬਾਂਹ ਦੇ ਕੇ, ਕੋਈ ਇਹਦਾ ਪਤਾ ਹੀ ਨਹੀਂ ਵੀ ਹੈਗਾ ਵੀ ਇਹ ਕਿ ਨਹੀਂ ਹੈਗਾ। ਬਸ ਇਹਨੇ ਇਕੱਲਾ ਉਹ 5 ਕਰੋੜ ਰੁਪਈਆ ਜਿਹੜਾ ਦਿੱਲੀ ਦੇਤਾ, ਪ੍ਰਧਾਨ ਬਣ ਕੇ ਘਰੇ ਬੈਠ ਗਿਆ, ਆਹ ਇਹਦਾ ਪ੍ਰੋਗਰਾਮ ਚੱਲੀ ਜਾਂਦਾ।
ਅੱਛਾ, ਕੰਪੇਨ ਦੇ ਵਿੱਚ ਇਹਨਾਂ ਦੇ ਨਾਲ ਹੀ ਹੋ ਜਾਂ ਫਿਰ ਜਿਵੇਂ ਤੁਸੀਂ ਗੱਲ ਕੀਤੀ ਕਮਲਜੀਤ ਸਿੰਘ ਬਰਾੜ ਹੋਣ ਜਾਂ ਅੰਮ੍ਰਿਤਪਾਲ ਸਿੰਘ ਦੀ, ਉੱਥੇ ਹੀ ਪਹੁੰਚੋਗੇ?
ਹਾਂ ਬਿਲਕੁਲ, ਉਹ ਭਰਾ ਆਪਣਾ ਕਮਲਜੀਤ ਸਿੰਘ ਬਰਾੜ, ਚਲੋ ਗੱਲ ਹੋਈ ਹੈ ਸਾਡੀ ਥੋੜ੍ਹੇ ਕੁ ਦਿਨ ਪਹਿਲਾਂ, ਤੇ ਬਾਕੀ ਸੋਚਾਂਗੇ ਵੀ ਲੁਧਿਆਣੇ ਦਾ, ਕਿਉਂਕਿ ਉਧਰੋਂ ਵੜਿੰਗ ਸਾਹਿਬ ਵੀ ਆਪਣੇ ਵੱਡੇ ਭਰਾ, ਉਧਰੋਂ ਇਹ ਵੀ ਹੈ, ਕੋਈ ਦੇਖਾਂਗੇ ਕੀ ਬਣਦਾ ਹਨਾ, ਦੇਖਾਂਗੇ ਵੀ।
ਭਾਈ ਅੰਮ੍ਰਿਤਪਾਲ ਸਿੰਘ,
ਭਾਈ ਅੰਮ੍ਰਿਤਪਾਲ ਸੋਚੂਗਾ, ਮਤਲਬ ਮੈਂ ਐਵੇਂ ਕਹਾਂ ਵੀ ਕਿਉਂਕਿ ਫਰਕ ਕਿਸੇ ਕੁਛ ਗੱਲਾਂ ਦਾ ਫਰਕ ਹੈ, ਐਵੇਂ ਮੈਂ ਕਹਾਂ ਹਜੇ ਨਹੀਂ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਹਾਂਜੀ, ਸ਼ੁਕਰੀਆ ਬਾਈ ਜੀ।
ਸੋ ਮੇਰੇ ਨਾਲ ਸਹਿਜਪਾਲ ਸਿੰਘ ਬਰਾੜ ਹੋ ਰਹੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।